ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਕੰਨ ਦੀ ਸੁਣਨ ਦੀ ਸ਼ਕਤੀ ਹਮੇਸ਼ਾ ਚੰਗੀ ਰਹੇ ਤੇ ਤੁਹਾਨੂੰ ਕਦੇ ਵੀ ਹੈਰਿੰਗ ਲਾਸ ਦੀ ਪ੍ਰੋਬਲਮ ਨਾ ਹੋਵੇ, ਤਾਂ ਇਹਨਾਂ ਤਿੰਨ ਚੀਜ਼ਾਂ ਨੂੰ ਹਮੇਸ਼ਾ ਧਿਆਨ 'ਚ ਰੱਖੋ। ਤੁਹਾਨੂੰ ਆਪਣੇ ਕੰਨਾਂ ਨੂੰ ਉੱਥੇ ਬਚਾਉਣਾ ਚਾਹੀਦਾ ਹੈ ਜਿੱਥੇ ਬਹੁਤ ਜ਼ਿਆਦਾ ਸ਼ੋਰ ਹੋ ਰਿਹਾ ਹੋਵੇ। ਸਾਡੇ ਵੱਲੋਂ ਇਹ ਰਿਕਮੈਂਡ ਕੀਤਾ ਜਾਂਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਸ਼ੋਰ ਵਾਲੀ ਥਾਂ ਤੇ ਨਾ ਜਾਓ। ਦੂਜਾ, ਜੇਕਰ ਤੁਸੀਂ ਡਰਿੰਕ ਜਾਂ ਸਮੋਕ ਕਰਦੇ ਹੋ ਤਾਂ ਤੁਹਾਨੂੰ ਇਹ ਛੱਡਣਾ ਪਵੇਗਾ, ਕਿਉਂਕਿ ਐਲਕੋਹਲ ਤੇ ਸਮੋਕ ਕਰਨ ਨਾਲ ਕੰਨਾਂ ਦਾ ਨਾਜ਼ੁਕ ਸਟਰਕਚਰ ਜੋ ਹੁੰਦਾ ਹੈ, ਉਸ ਤੇ ਪ੍ਰਭਾਵ ਪੈਂਦਾ ਹੈ। ਇਸ ਨਾਲ ਕੰਨਾਂ 'ਚ ਬਹੁਤ ਜ਼ਿਆਦਾ ਡੈਮੇਜ ਹੋ ਸਕਦਾ ਹੈ। ਤੀਜਾ, ਸਭ ਤੋਂ ਜ਼ਰੂਰੀ, ਤੁਹਾਨੂੰ ਆਪਣੇ ਕੰਨਾਂ ਦਾ ਰੈਗੂਲਰ ਚੈੱਕਅਪ ਕਰਵਾਉਣਾ ਚਾਹੀਦਾ ਹੈ। ਤੁਹਾਨੂੰ ਆਪਣੇ ਕੰਨਾਂ ਨੂੰ ਰੈਗੂਲਰ ਸਾਫ਼ ਕਰਨਾ ਚਾਹੀਦਾ ਹੈ ਤੇ ਨਾਲ ਹੀ ਜੇਕਰ ਤੁਸੀਂ ਖੰਘ, ਜ਼ੁਕਾਮ ਲਗਾਤਾਰ ਤੁਹਾਨੂੰ ਹੁੰਦੀ ਹੈ ਤਾਂ ਉਸ ਨੂੰ ਇਗਨੋਰ ਨਾ ਕਰੋ, ਕਿਉਂਕਿ ਇਸ ਨਾਲ ਤੁਹਾਡੇ ਕੰਨਾਂ ਤੇ ਬਹੁਤ ਬੁਰਾ ਇਫੈਕਟ ਪੈਂਦਾ ਹੈ। ਇਸ ਨੂੰ ਇਗਨੋਰ ਕਰਨ ਨਾਲ ਤੁਹਾਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਇਹਨਾਂ ਤਿੰਨ ਟਿਪਸ ਨੂੰ ਅਪਣਾਓ ਤੇ ਆਪਣੀ ਸੁਣਨ ਦੀ ਸ਼ਕਤੀ ਨੂੰ ਜ਼ਿੰਦਗੀ ਭਰ ਲਈ ਸਹੀ ਰੱਖੋ। ਹੋਰ ਅਜਿਹੀਆਂ ਸਿਹਤ ਨਾਲ ਜੁੜੀਆਂ ਟਿਪਸ ਲਈ ਦੇਖਦੇ ਰਹੋ Daily Health. ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਕੰਨ ਦੀ ਸੁਣਨ ਦੀ ਸ਼ਕਤੀ ਹਮੇਸ਼ਾ ਚੰਗੀ ਰਹੇ ਤੇ ਤੁਹਾਨੂੰ ਕਦੇ ਵੀ ਹੈਰਿੰਗ ਲਾਸ ਦੀ ਪ੍ਰੋਬਲਮ ਨਾ ਹੋਵੇ, ਤਾਂ ਇਹਨਾਂ ਤਿੰਨ ਚੀਜ਼ਾਂ ਨੂੰ ਹਮੇਸ਼ਾ ਧਿਆਨ 'ਚ ਰੱਖੋ। ਤੁਹਾਨੂੰ ਆਪਣੇ ਕੰਨਾਂ ਨੂੰ ਉੱਥੇ ਬਚਾਉਣਾ ਚਾਹੀਦਾ ਹੈ ਜਿੱਥੇ ਬਹੁਤ ਜ਼ਿਆਦਾ ਸ਼ੋਰ ਹੋ ਰਿਹਾ ਹੋਵੇ। ਸਾਡੇ ਵੱਲੋਂ ਇਹ ਰਿਕਮੈਂਡ ਕੀਤਾ ਜਾਂਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਸ਼ੋਰ ਵਾਲੀ ਥਾਂ ਤੇ ਨਾ ਜਾਓ। ਦੂਜਾ, ਜੇਕਰ ਤੁਸੀਂ ਡਰਿੰਕ ਜਾਂ ਸਮੋਕ ਕਰਦੇ ਹੋ ਤਾਂ ਤੁਹਾਨੂੰ ਇਹ ਛੱਡਣਾ ਪਵੇਗਾ, ਕਿਉਂਕਿ ਐਲਕੋਹਲ ਤੇ ਸਮੋਕ ਕਰਨ ਨਾਲ ਕੰਨਾਂ ਦਾ ਨਾਜ਼ੁਕ ਸਟਰਕਚਰ ਜੋ ਹੁੰਦਾ ਹੈ, ਉਸ ਤੇ ਪ੍ਰਭਾਵ ਪੈਂਦਾ ਹੈ। ਇਸ ਨਾਲ ਕੰਨਾਂ 'ਚ ਬਹੁਤ ਜ਼ਿਆਦਾ ਡੈਮੇਜ ਹੋ ਸਕਦਾ ਹੈ। ਤੀਜਾ, ਸਭ ਤੋਂ ਜ਼ਰੂਰੀ, ਤੁਹਾਨੂੰ ਆਪਣੇ ਕੰਨਾਂ ਦਾ ਰੈਗੂਲਰ ਚੈੱਕਅਪ ਕਰਵਾਉਣਾ ਚਾਹੀਦਾ ਹੈ। ਤੁਹਾਨੂੰ ਆਪਣੇ ਕੰਨਾਂ ਨੂੰ ਰੈਗੂਲਰ ਸਾਫ਼ ਕਰਨਾ ਚਾਹੀਦਾ ਹੈ ਤੇ ਨਾਲ ਹੀ ਜੇਕਰ ਤੁਸੀਂ ਖੰਘ, ਜ਼ੁਕਾਮ ਲਗਾਤਾਰ ਤੁਹਾਨੂੰ ਹੁੰਦੀ ਹੈ ਤਾਂ ਉਸ ਨੂੰ ਇਗਨੋਰ ਨਾ ਕਰੋ, ਕਿਉਂਕਿ ਇਸ ਨਾਲ ਤੁਹਾਡੇ ਕੰਨਾਂ ਤੇ ਬਹੁਤ ਬੁਰਾ ਇਫੈਕਟ ਪੈਂਦਾ ਹੈ। ਇਸ ਨੂੰ ਇਗਨੋਰ ਕਰਨ ਨਾਲ ਤੁਹਾਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਇਹਨਾਂ ਤਿੰਨ ਟਿਪਸ ਨੂੰ ਅਪਣਾਓ ਤੇ ਆਪਣੀ ਸੁਣਨ ਦੀ ਸ਼ਕਤੀ ਨੂੰ ਜ਼ਿੰਦਗੀ ਭਰ ਲਈ ਸਹੀ ਰੱਖੋ। ਹੋਰ ਅਜਿਹੀਆਂ ਸਿਹਤ ਨਾਲ ਜੁੜੀਆਂ ਟਿਪਸ ਲਈ ਦੇਖਦੇ ਰਹੋ Daily Health. ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਕੰਨ ਦੀ ਸੁਣਨ ਦੀ ਸ਼ਕਤੀ ਹਮੇਸ਼ਾ ਚੰਗੀ ਰਹੇ ਤੇ ਤੁਹਾਨੂੰ ਕਦੇ ਵੀ ਹੈਰਿੰਗ ਲਾਸ ਦੀ ਪ੍ਰੋਬਲਮ ਨਾ ਹੋਵੇ, ਤਾਂ ਇਹਨਾਂ ਤਿੰਨ ਚੀਜ਼ਾਂ ਨੂੰ ਹਮੇਸ਼ਾ ਧਿਆਨ 'ਚ ਰੱਖੋ। ਤੁਹਾਨੂੰ ਆਪਣੇ ਕੰਨਾਂ ਨੂੰ ਉੱਥੇ ਬਚਾਉਣਾ ਚਾਹੀਦਾ ਹੈ ਜਿੱਥੇ ਬਹੁਤ ਜ਼ਿਆਦਾ ਸ਼ੋਰ ਹੋ ਰਿਹਾ ਹੋਵੇ। ਸਾਡੇ ਵੱਲੋਂ ਇਹ ਰਿਕਮੈਂਡ ਕੀਤਾ ਜਾਂਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਸ਼ੋਰ ਵਾਲੀ ਥਾਂ ਤੇ ਨਾ ਜਾਓ। ਦੂਜਾ, ਜੇਕਰ ਤੁਸੀਂ ਡਰਿੰਕ ਜਾਂ ਸਮੋਕ ਕਰਦੇ ਹੋ ਤਾਂ ਤੁਹਾਨੂੰ ਇਹ ਛੱਡਣਾ ਪਵੇਗਾ, ਕਿਉਂਕਿ ਐਲਕੋਹਲ ਤੇ ਸਮੋਕ ਕਰਨ ਨਾਲ ਕੰਨਾਂ ਦਾ ਨਾਜ਼ੁਕ ਸਟਰਕਚਰ ਜੋ ਹੁੰਦਾ ਹੈ, ਉਸ ਤੇ ਪ੍ਰਭਾਵ ਪੈਂਦਾ ਹੈ। ਇਸ ਨਾਲ ਕੰਨਾਂ 'ਚ ਬਹੁਤ ਜ਼ਿਆਦਾ ਡੈਮੇਜ ਹੋ ਸਕਦਾ ਹੈ। ਤੀਜਾ, ਸਭ ਤੋਂ ਜ਼ਰੂਰੀ, ਤੁਹਾਨੂੰ ਆਪਣੇ ਕੰਨਾਂ ਦਾ ਰੈਗੂਲਰ ਚੈੱਕਅਪ ਕਰਵਾਉਣਾ ਚਾਹੀਦਾ ਹੈ। ਤੁਹਾਨੂੰ ਆਪਣੇ ਕੰਨਾਂ ਨੂੰ ਰੈਗੂਲਰ ਸਾਫ਼ ਕਰਨਾ ਚਾਹੀਦਾ ਹੈ ਤੇ ਨਾਲ ਹੀ ਜੇਕਰ ਤੁਸੀਂ ਖੰਘ, ਜ਼ੁਕਾਮ ਲਗਾਤਾਰ ਤੁਹਾਨੂੰ ਹੁੰਦੀ ਹੈ ਤਾਂ ਉਸ ਨੂੰ ਇਗਨੋਰ ਨਾ ਕਰੋ, ਕਿਉਂਕਿ ਇਸ ਨਾਲ ਤੁਹਾਡੇ ਕੰਨਾਂ ਤੇ ਬਹੁਤ ਬੁਰਾ ਇਫੈਕਟ ਪੈਂਦਾ ਹੈ। ਇਸ ਨੂੰ ਇਗਨੋਰ ਕਰਨ ਨਾਲ ਤੁਹਾਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਇਹਨਾਂ ਤਿੰਨ ਟਿਪਸ ਨੂੰ ਅਪਣਾਓ ਤੇ ਆਪਣੀ ਸੁਣਨ ਦੀ ਸ਼ਕਤੀ ਨੂੰ ਜ਼ਿੰਦਗੀ ਭਰ ਲਈ ਸਹੀ ਰੱਖੋ। ਹੋਰ ਅਜਿਹੀਆਂ ਸਿਹਤ ਨਾਲ ਜੁੜੀਆਂ ਟਿਪਸ ਲਈ ਦੇਖਦੇ ਰਹੋ daily health.